ਨਹੀਂ ਦਾਦੀ ਦਾ ਨਹੀਂ ਪਤਾ ਲੱਗਾ
ਆਜੋ
ਆਏ ਆਏ ਮੈਂ ਤਾਂ ਘਰ ਡਿੱਗਣ ਡਈ ਸੀ ਮੈਂ ਮੇਰੇ ਬਾਬੇ ਨੇ ਆਉਣਾ ਨਹੀਂ ਕੱਲ ਕਿਉਂ ਨਹੀਂ ਆਈ ਕੱਲ
ਆ ਤੇ ਸਪੈਸ਼ਲ ਚੀਜ਼।
ਆ ਗੱਡੀ ਲੈਂਦੀ ਆ ਇਹ ਸੈੱਲ ਵਾਲ ਬਾਬਾ ਵੱਡੀ ਗੱਡੀ ਲੈਣ ਲੱਗੇ
ਹਾਂਜੀ ਸਤਿ ਸ੍ਰੀ ਅਕਾਲ welcome ਕੀ ਹਾਲ ਚਾਲ ਕਿਵੇਂ ਹੋ ਸਾਰੇ ਠੀਕ ਠਾਕ ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ ਸਵੇਰ ਦਾ ਟਾਈਮ ਤੇ ਅੱਜ ਆਪਾਂ ਪਹਿਲਾਂ ਸਵੇਰੇ ਵਲੌਗ ਆਪਾਂ ਸ਼ੁਰੂ ਕੀਤਾ ਨਹੀਂ ਸ਼ਾਮ ਦਾ ਟਾਈਮ ਹੋ ਗਿਆ ਵਾ ਤੇ ਕਰਦੇ ਥੋੜਾ ਜਿਹਾ ਕੰਮ ਹੀ ਮਾਰਕੀਟ ਜਾਣਾ ਹੈ ਆਪਾਂ ਮਾਰਕੀਟ ਆਏ ਸੀ। ਮਾਰਕੀਟ ਥੋੜਾ ਕੰਮ ਹੀ ਉਹ ਕਰਕੇ ਤੇ ਹੁਣ ਜਾ ਰਹੇ ਹਾਂ ਘਰ ਜਾਂਦੇ ਜਾਂਦੇ ਜੂਸ ਪੀ ਜੀਏ ਤੇ ਉਸ ਤੋਂ ਬਾਅਦ ਫਿਰ ਮੈਨੂੰ ਥੋੜਾ ਕੰਮ ਆ, ਮੈਂ ਜਾ ਰਿਹਾ ਆਪਣਾ ਥੋੜਾ ਜਿਹਾ ਕੰਮ ਧੰਦਾ ਦੇਖਣ ਤੇ ਉਸ ਤੋਂ ਬਾਅਦ ਫਿਰ ਮਿਲਦੇ ਆ ਤੁਹਾਨੂੰ। ਤੇ ਕੱਲ ਦੇ ਵਲੌਗ ਦੀ ਤੁਸੀਂ ਗੱਲ ਕੀਤੀ ਕੱਲ ਦਾ ਵਲੌਗ ਆਪਾਂ ਜਿਹੜਾ ਪਾਇਆ ਸੀ ਕਹਿੰਦਾ ਤੁਸੀਂ ਕਾ- ਕੈਮਰਾ ਆਪਣੇ ਤੇ ਰੱਖਦੇ ਜੇ, ਹੈ ਕਿ ਨਹੀਂ? ਕਿ ਇਹਦੀ ਪ੍ਰਾਈਵੇਸੀ ਵੀ ਹੁੰਦੀ ਹੈ ਕਿ ਮਤਲਬ ਉਹਨਾਂ ਨੇ ਕਿਹਾ ਸਾਡੀ ਫੋਟੋ ਸ਼ੋਅ ਨਾ ਕਰਿਓ ਉਸ ਹਿਸਾਬ ਨਾਲ ਆਪਾਂ ਫਿਰ ਨਹੀਂ ਸ਼ੋਅ ਕੀਤੀ ਫੋਟੋ ਜਿੱਦਾਂ ਉੱਠ ਗਈ ਜੀ। ਉੱਠ ਗਿਆ ਗੁੱਗੂ ਏ। ਕਿੱਥੇ ਆਇਆ ਸੀ ਕਿੱਥੇ ਆਇਆ ਸੀ? ਕਿੱਥੋਂ ਆਇਆ ਸੀ ਅੱਜ? ਅੱਜ ਕਿੱਥੋਂ ਆਇਆ ਸੀ ਫਤਿਹ? ਘੁੰਮੀ ਕਰਕੇ ਕਿੱਥੋਂ ਆਇਆ ਅੱਜ? ਸਕੂਟਰੀਆਂ ਬਹੁਤ ਕਾਮਯਾਬ ਆ। ਦੱਸਿਓ ਕਿ ਇਹ ਕਾਮਯਾਬ ਹੈ ਵਾ ਕਿ ਇਦਾਂ ਹੀ ਆ? ਮਤਲਬ ਪਈ ਇੱਥੇ 20 ਦੀ 25 ਦੀ ਵੀ ਮਿਲਦੀ ਪਈ ਹੈ ਕਈ ਲੱਖ ਦੀਆਂ ਤਿੰਨ ਵੀ ਦੇਣ ਡਏ ਆ। ਤੇ ਇਰਾਦਾ ਬੰਡਿਆ ਲੈਣ ਦਾ ਦੇਖਦੇ ਆ ਜੇ ਸੈੱਟ ਹੁੰਦਾ ਪ੍ਰੋਗਰਾਮ ਤੇ। ਘਰੇ ਆ ਗਏ ਆ। ਤੇ ਕੀ ਲੱਗੀ ਬਣ ਸਬਜੀ ਕਾਹਦੀ?
ਬੈਂਗਣ।
ਆਲੂ ਬੈਂਗਣ ਤਿਆਰੀ। ਇੱਧਰ Harfateh ਸਿੰਘ। ਹਾਂਜੀ ਭਾਜੀ ਸਤਿ ਸ਼੍ਰੀ ਅਕਾਲ। ਕੀ ਕਹਿੰਦੇ ਜੇ? ਟੀ ਵੇਖਣ ਡੇ ਜੇ? ਤੇ ਉਧਰ ਤੇਰੀ ਦਾਦੀ ਆ ਗਈ। ਇਸ ਤੋਂ ਜਿਹੜਾ ਪੰਖੇ ਜ਼ਿਆਦਾ ਕਰ ਸਕਦਾ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਾਬੂ ਜੀ।
ਲੈ ਅੱਜ ਇੱਕ ਹੋਰ ਹੀ ਦਾਦੀ ਪੋਤੇ ਨੇ ਮੈਚਿੰਗ ਕੀਤੀ ਓ।
ਇਹ ਬਬਲੂ ਕੀ ਕਰਦਾ ਮੇਰਾ ਚੋਣਾ ਚੋਣਾ ਕੀ ਕਰਦਾ ਗੁਲੀ ਮੇਰਾ ਹੈਂ? ਨਹੀਂ ਚੋਣੀ ਆਏ ਪਰ ਦਾਦੀ ਦਾ ਨਹੀਂ ਪਤਾ ਦਾਦੀ ਦਾ ਪਤਾ ਨਹੀਂ ਗਾ
ਦਾਦੀ ਹੁੰਦੀ ਚਿਰ ਬਾਅਦ ਨਾ ਚੇਤਾ ਭੁਲਾ ਲੈਂਦਾ
ਆਇਆ ਨਹੀਂ ਦਾਦੀ ਦਾ ਨਹੀਂ ਪਤਾ ਲੱਗਾ।
ਆਜੋ।
ਆਏ ਆਏ ਮੈਂ ਤਾਂ ਘਰ ਡਿੱਗਣ ਡਈ ਸੀ ਮੈਂ ਮੇਰੇ ਬਾਬੇ ਨੇ ਆਉਣਾ ਨਹੀਂ ਕੱਲ ਕਿਉਂ ਨਹੀਂ ਆਈ ਕੱਲ
ਕੱਲ ਮੈਂ ਆਈ ਨੀ ਗਰਮੀ ਬੜੀ ਮੈਨੂੰ ਗਰਮੀ ਚ ਮੈਂ।
ਠਹਿਰ ਠਹਿਰ ਕੇ ਪੀਣੀ ਠਹਿਰ ਠਹਿਰ ਕੇ।
ਫਤਿਹ ਸਮੋਸੇ ਨਹੀਂ ਖਾਣੇ?
ਤੂੰ ਨਾ ਆ ਜਾ ਕਰ ਚੰਗਾ। ਫੜੀ ਅਹ, ਸਕੂਟਰੀ ਸਕੂਟਰ ਫੜਿਆ ਤੇ ਚੱਲ ਆ ਗਏ। ਚੰਗਾ ਕਿਹਨੂੰ ਨਾ ਪੁੱਛਿਆ? ਫੜ ਮੋਟਰਸਾਈਕਲ ਫੜ ਕੇ ਤੇ ਆ ਗਏ। ਚੰਗਾ।
ਇਹ ਵੀ ਚਾਹ ਆ ਗਈ ਨਾਲ ਆ ਗਈ ਬਰਫੀ। ਖਾਂਦੇ ਨਹੀਂ ਹੁਣ? ਟੀ ਵੇਖੀ ਜਾਣਾ।
ਨਹੀਂ
ਮੈਂ ਕਿਹਾ ਦੇ ਦੋ
ਫਤਿਹ ਫਤਿਹ ਵੀ ਖਾਣ ਡਿਆ ਉਧਰ ਉਹਲੇ ਛਿਪੇ ਹੋ ਗਏ। ਹੂੰ।
ਉਹ ਚ ਤਾਂ ਪਈ ਨਹੀਂ ਦੇਣੇ ਹੀ ਆਈ ਉਦੋਂ ਵੀ ਕਿਹਾ ਵੀ ਚੱਲ ਪ੍ਰੋਗਰਾਮ ਕਰਨਾ ਤੇ ਫਿਰ ਦਵਾਂਗੇ।
ਉਹ ਦਿੱਤਾ ਨੀ ਵਿਚਾਰੇ ਨੂੰ ਕੁਛ ਵੀ ਜਦੋਂ ਦਾ ਹੋਇਆ ਵਾ।
ਕੀ ਦਿੱਤਾ ਵਿਚਾਰੇ ਅੱਗੇ ਵੀ ਦਿੱਤੇ ਹੀ ਤੁਸੀਂ।
ਨਹੀਂ ਅੱਗੇ ਵੀ ਆਉਣੀ ਡੇ ਗਿਫਟ ਉਹ ਨਿੱਕੀ ਜਿਹੀ ਗੱਡੀ ਜਿਹੀ ਵੀ ਲਿਆਂਦੀ ਅੱਗੇ ਕਿੰਨਾ ਕੁ ਲੈ ਕੇ ਆਏ ਇਹਦਾ
ਲੈ ਫਤਿਹ ਤੈਨੂੰ ਮਿਲਣ ਦੇ ਸੂਟ ਪਾ ਜਿੰਨੇ ਮਰਜ਼ੀ।
ਪੰਜ ਸੂਟ ਲਿਆ
ਨਹੀਂ ਵਧੀਆ ਆ ਗਏ। ਆਏ
ਤਿੰਨ ਸੂਟ ਲਿਆਏ ਜੇ ਦੋ ਸਾਲ ਦੇ ਤੇ ਦੋ ਸੂਟ ਹੁਣ ਆ ਜਾਣੇ।
ਆ ਵੱਡੇ ਸੂਟ ਵਾ ਤਿੰਨ।
ਵੱਡੇ ਸੂਟ।
ਅਵਲ ਤੇ ਮੰਮੀ ਲੋੜ ਹੀ ਨਹੀਂ ਐਵੇਂ ਲੈ ਉਹ ਅੱਗੇ ਪਹਿਲਾਂ ਵੀ ਲੈਂਦੇ ਸੂਟ ਸਾਟ
ਆਹੋ ਜਦੋਂ ਵੀ
ਚੱਲ ਕੋਈ ਗੱਲ ਨੀ ਦੇਣੇ ਨੀ ਗੇ ਵਿਚਾਰੇ ਨੂੰ ਦਿੱਤਾ ਨੀ ਉਦੋਂ ਦਾ ਕੁਛ।
ਲੈ ਕੇ ਤੇ ਆਏ।
ਸੋਹਣਾ
ਆਹ ਸੂਟ ਬੜਾ ਪਿਆਰਾ ਹਨਾ।
ਹੂੰ। ਹੂੰ, ਉਹ ਕਿੱਦਾਂ ਫੜ ਕੇ ਵੇਖਣ ਡਿਆ।
ਪਤਾ ਸੋਹਣਾ ਵਾ?
ਸੋਹਣੇ ਆ।
ਨਹੀਂ ਭਾਰਾ ਹੀ ਹੁੰਦਾ ਵਾ ਜੇ ਮੰਨ ਲਾ ਹੁਣ ਜਿੱਦਾਂ ਚੀਜ਼ਾਂ ਚ ਲੈਣ ਡੇ ਇਦਾਂ ਕੱਲ੍ਹ ਨੂੰ ਦੇਣੀਆਂ ਵੀ ਪੈਣੀਆਂ ਹਰ ਇੱਕ ਚੀਜ਼ਾਂ ਮਤਾ
ਆਏ ਆਏ।
ਲੈ ਦੱਸ।
ਇਦਾਂ ਹੀ ਆ। ਉਹ ਇਦਾਂ ਹੁੰਦੇ ਆ ਕਿ ਮਤਲਬ ਫੇਰ ਹੀ ਰਿਸ਼ਤੇਦਾਰੀਆਂ ਬਣਦੀਆਂ ਗਾਂਹ ਵੱਧਦੀਆਂ ਫੁੱਲਦੀਆਂ ਇਦਾਂ ਹੀ ਆ।
ਅਸੀਂ ਵੀ ਕਾਕੇ ਨੂੰ ਦੇ ਦਾਂਗੇ ਮੁੜ ਕੇ।
ਬੱਚਿਆਂ ਨਾਲ ਹੀ ਭਾਰਾ
ਚੱਲ ਕੋਈ ਨੀ ਕੋਈ ਗੱਲ
ਉਹ ਵੀ ਵਿਚਾਰਾ ਮੈਨੂੰ ਡਿੱਗਦਾ ਹੋਣਾ ਚਾਚੀ ਵਾਲਾ ਫੇਰ ਹੀ ਆਵਾ।
ਲੈ ਆਹ ਤੌਲੀਆ।
ਇਹ ਵੇਖ ਨਹੀਂ ਆਹ ਵੀ ਸੋਹਣਾ ਸੂਟ ਆ ਨਾ ਆਹ ਜਿਹੜਾ ਥੱਲੇ ਆ ਹਨਾ।
ਕਿਹੜਾ?
ਆਹ ਤੇ ਪਾਰਟੀ ਵੇਅਰ ਆ ਨਾ।
ਕਿਹੜਾ ਆਹ ਵਾਲਾ?
ਥੱਲੇ ਆ ਜਿਹੜਾ ਖੋਲ੍ਹਿਆ ਹਨਾ।
ਹਾਂ ਹਾਂ।
ਆ ਹਨਾ।
ਉਹ ਇੱਕ ਮੈਂ ਉਹਨੂੰ ਕਿਹਾ ਮੈਂ ਕਿਹਾ ਪਾਰਟੀ ਵੇਅਰ ਦੇ ਦੇ।
ਆ ਤਿੰਨ ਸੂਟ ਵੱਡੇ ਆ ਜਦੋਂ ਮਰਜ਼ੀ ਪਾ ਸਕਦਾ ਵਾ।
ਆਹ ਤੇ ਪਾਰਟੀ ਵੇਅਰ ਕਿਤੇ ਨਾ ਜਿਵੇਂ ਹੂੰ।
ਦੋ ਸਾਲ ਦਾ ਵੀ ਹੋਊ ਤਾਂ ਵੀ ਪਾ ਸਕਦਾ ਵਾ। ਆ ਦੋ ਛੋਟੇ ਲਿਆਂਦੇ ਆ ਆ ਜਿਹੜੇ ਆ ਤੇ ਆਹੋ ਤੇ ਆਹ ਵੱਡੇ ਤਿੰਨ ਜਦੋਂ ਮਰਜ਼ੀ ਪਾਓ।
ਆਹ ਗੋਲ ਵਾਲਾ ਹਨਾ।
ਆਹ ਕੋਟ ਸੈੱਟ ਵੀ ਆ
ਕੋਟ ਨਾਈਟ ਸੂਟ ਜਿਹਾ।
ਕੋਟ ਸੈੱਟ
ਇਹ ਵੇਖੋ ਲੈ ਇਹਨੂੰ। ਮੈਨੂੰ ਤਾਂ ਆਹ ਬੜਾ ਵਧੀਆ ਲੱਗਾ ਸੂਟ। ਇਹਦਾ ਕਲਰ ਵੀ ਬੜਾ ਵਧੀਆ ਨਾ ਕਿ ਨਾ। ਇਹਦਾ।
ਰੰਗ ਪਸੰਦ ਜੇ?
ਰੰਗ ਬੜੇ ਵਧੀਆ।
ਰੰਗ ਸੋਹਣੇ ਇਹਨੂੰ ਤੇ ਜੱਚ ਜਾਣੇ ਸਾਰੇ। ਲੈ ਫਤਿਹ।
ਮੈਂ ਹੋਰ ਦੋ ਕੁ ਮਹੀਨੇ ਨੂੰ ਆ ਜਾਣਾ ਇਹਨੂੰ ਆ ਨਾ ਸੂਟ ਇਹ ਵੀ।
ਹਾਂ। ਸੋਹਣੇ ਸੋਹਣੇ ਸੂਟ ਪਾਵੀਂ ਚੰਗੇ ਸੋਹਣੇ ਸੋਹਣੇ।
ਕਿੱਦਾਂ ਵੇ ਵੇਖਣ ਦੀ
ਮੈਂ ਆਪਣੇ ਬਾਬੂ ਨੂੰ ਕੋਈ ਦਿੱਤਾ ਨਹੀਂ ਮੈਂ ਹੈਂ।
ਇਹਦੀ ਏਦਾਂ ਫੋਟੋ ਖਿੱਚੋ ਖਲੋ
ਸੋਹਣੇ ਆ ਸੂਟ ਸੋਹਣੇ ਫਤਿਹ ਦੇ।
ਆ ਤੌਲੀਆ ਵੀ ਨਹਾਉਣਾ ਵਾ ਤੇ ਫਿਰ ਲਾਉਣਾ ਲੈਣਾ ਵਾ ਆ ਤੌਲੀਆ।
ਆ ਵੀ ਦੋ ਨੂੰ
ਨਹਾਉਣਾ।
ਆ ਪਿੱਛੇ ਲਿਫਾਫਾ ਪਿਆ ਜੇ।
ਕਿੱਥੇ ਆ?
ਆ ਵੀ ਸੂਟ ਸੋਹਣਾ ਨਾ ਆ ਵੀ। ਆ ਵੀ ਖੋਲਣਾ ਹੈ ਵੇਖਣਾ ਹੀ ਖੋਲ ਕੇ ਆ ਵੀ ਸੂਟ।
ਫਿਰ ਖਿੱਲਰ ਜਾਣੇ ਜੇ ਸਾਰੇ।
ਵੀਡੀਓ ਕੋਈ ਗੱਲ ਨਹੀਂ।
ਪਾ ਲਈ ਨਾ ਫਿਰ।
ਜਦੋਂ ਵੱਡਾ ਹੋਊਗਾ ਨਾ ਫਿਰ ਇਹਨੂੰ ਵੱਡੀ ਗੱਡੀ ਲੈ ਕੇ ਦੇਵਾਂਗੇ ਚਾਚੀ ਕਹੂਗਾ।
ਹੂੰ ਹੂੰ ਆ ਵੀ ਸੂਟ ਸੋਹਣਾ ਵਾ, ਹਨਾ।
ਆ ਤੇ ਸਪੈਸ਼ਲ ਚੀਜ਼।
ਆ ਗੱਡੀ ਲਿਆਂਦੀ ਆ ਇਹ ਸੈੱਲ ਵਾਲ ਬਾਬਾ।
ਵੱਡੀ ਗੱਡੀ ਲੈਣ ਲੱਗੇ ਤੇ ਮੈਂ ਪਹਿਲੀ ਵੀ ਅਜੇ ਪਈ ਛੋਟਾ ਵਾ।
ਆ ਪਹਿਲੀ ਪਈ।
ਆ ਵੀ ਵਿਖਾ ਕਿੱਦਾਂ ਖੋਲੋ ਅਜੇ ਛੋਟਾ 2 ਸਾਲ ਦਾ ਹੋਊਗਾ ਫੇਰ।
ਬਹਿੰਦਾ ਨੀ ਨਾ ਉਹ ਉਹ ਬਿਠਾਉਣਾ ਨਹੀਂ ਨਾ ਬਹਿੰਦੇ।
ਅਜੇ ਪਹਿਲਾਂ ਜਿਹੜੀ ਦੇ ਗਏ ਉਹ ਤੇ ਅਸੀਂ ਰੱਖੀ ਉਹ ਵੀ ਸਾਂਭ ਕੇ ਉਹ ਵੀ।
ਆਹੋ।
ਪਤਾ ਨਹੀਂ।
ਠੰਡਾ ਹੀ ਕੀ ਆ ਗਿਆ ਵਾ ਲੈ।
ਫਤਿਹ?
ਨਹੀਂ ਮੇਰਾ ਬਾਪ ਗੱਡੀ ਚਲਾਵੇ ਵਿੱਚ ਬਹਿ ਜਾ।
ਮੈਂ ਫੜ ਲੋ। ਲੈ। ਇੱਧਰ
ਹੋਰ ਵੇਨੇ ਹੱਸਣ ਡਿਆ।
ਯਾਰ ਗੱਡੀ ਬੜੀ ਵਧੀਆ ਨਾ ਜਿਵੇਂ ਆਹ ਸਾਰੀ ਦੂਜੀ
ਹਾਂ ਸੋਹਣੀ ਆ।
ਥੱਲੇ ਰੱਖਿਆ ਚੱਲਦੀ ਚੱਲਦੀ ਥੱਲੇ।
ਚੱਲਦੀ ਆ?
ਕਲੀਅਰ
ਉੱਤੇ ਉੱਪਰ ਨਹੀਂ ਚੱਲਣੀ ਬੈੱਡ ਤੇ।
ਥੱਲੇ ਰੱਖ ਭਲਾ।
ਉਧਰ ਵੇਖ ਇਹਨੂੰ
ਕਿੰਨਾ ਵੇਖਣ ਡਿਆ ਗੌਰ ਨਾਲ। ਖੇਡਿਆ ਵੀ ਕਰਨਾ ਹੈ ਗੱਡੀ ਨਾਲ।
ਇਹਦਾ ਧਿਆਨ ਉੱਧਰ ਹੀ ਆ। ਤੇ ਮਸ਼ੀਨਾਂ ਹੀ ਬੜੀਆਂ ਵਧੀਆ ਲੱਗੀਆਂ ਸਾਰੇ ਕਲੀਅਰ ਨਾ ਵਿੱਚੋਂ ਲੱਭਣ ਡਿਆ ਸਾਰਾ ਹੀ ਹਨਾ ਉੱਤੋਂ ਕਲੀਅਰ ਨਾ ਚਿੱਟੀ ਆ ਸਾਰੀ।
ਹੂੰ ਹੂੰ ਹੂੰ। ਲੁੱਕ ਗਈ ਆ।
ਨਾ ਨੂੰ ਜਾਂਦੀ।
ਉਧਰ ਨਹੀਂ ਨਾ ਥਾਂ ਹੈਗਾ ਇੱਕੋ ਜਿਹਾ।
ਕਿੱਦਾਂ ਇਹ ਜਾ ਗਿਆ ਵੇਖ
ਚਲੋ।
ਖਰਚਾ ਐਵੇਂ ਇੰਨਾ ਕੀਤਾ ਵੇ।
ਉਦੋਂ ਸੂਟ ਲਿਆਏ ਸੀ ਤੁਸੀਂ ਹੁਣ ਫੇਰ ਲਿਆਏ ਸੂਟ।
ਉਹਨਾਂ ਨਾਲ ਖਰਚੇ ਆ ਤੇ ਉਹਨਾਂ ਨਾਲ ਬਣਾ।
ਉਹਨੂੰ ਗੱਡੀ ਆ ਬੰਦ ਕਰ ਦਈਏ।
ਫਤਿਹ ਫਤਿਹ ਠੀਕ ਆ ਗੱਡੀ?
ਤੇ ਚਾਚੂ ਨੇ ਸਪੈਸ਼ਲ ਕਿਹਾ ਕਿ ਇਦਾਂ ਦੀ ਗੱਡੀ ਲੈਣੀ ਹੈ ਤਾਂ ਹੀ ਪਸੰਦ ਆ ਗਈ ਲੱਗਦਾ। ਦੱਸਦਾ ਨਹੀਂ
ਇੱਥੇ ਨਹੀਂ ਚੱਲਦੀ ਪਰ ਹਨਾ। ਲੈ।
ਆ ਰੱਖ
ਲਿਫਾਫਾ ਤਿਲਕਣਾ ਜਾਣਾ ਤੇ ਤਾਂ ਚੱਲਣ ਦੀ।
ਹੁਣ ਆਹ ਨਹੀਂ ਪਤਾ ਕੀ ਪਸੰਦ ਆਵੇ
ਬਸ ਇਹ ਰਹਿਣ ਦੇਣਾ ਸੀ ਕਿ ਇੰਨਾ ਖਰਚਾ ਕਿੱਥੇ ਕੀਤਾ।
ਉਹ ਇੰਨਾ ਮੰਮੀ ਤੁਸੀਂ ਕ- ਕਰੀ ਜਾਂਦੇ ਇੰਨਾ ਥੋੜੀ ਗੱਲ ਬਣਨੀ ਹੈ।
ਇਹ ਬਣਦਾ ਹੁੰਦਾ ਚਾਚੀਆਂ ਤਾਈਆਂ ਦਾ।
ਨਹੀਂ ਰਹਿਣ ਦੇਣਾ ਸੀ ਸਿਮਰ ਰਹਿਣ ਦੇ ਮੇਰਾ ਰਹਿਣ ਦੇਣਾ ਸੀ ਕਿ।
ਆ ਵੇਖ
ਚਾਚੀ ਨੂੰ ਕਹ ਰਹਿਣ ਦੇਣਾ ਸੀ ਇੰਨਾ ਖਰਚਾ ਕੀਤਾ।
ਸੂਟ ਸੋਹਣਾ ਲੱਗਾ।
ਸੋਹਣਾ
ਨਾਲ ਪੱਗ ਵਾ ਵਿੱਚ ਪੱਗ ਵੀ ਹੈਗੀ ਆ।
ਆਹ ਡਿਜ਼ਾਈਨ ਮੈਨੂੰ ਨਾ ਬੜਾ ਪਸੰਦ ਆ।
ਬਲੈਕ ਕਿ ਕਿਹੜੀ ਆ?
ਚੋਕੋ ਥੋੜੀ ਜਿਹੀ ਬਰਾਊਨ ਬਰਾਊਨ
ਫਤਿਹ ਉਹਦਾ ਧਿਆਨ ਉਹਦੇ 'ਚ ਹੀ ਆ।
ਹੁਣ ਖਰਾਬ ਹੈਗਾ ਕਾਹਦੇ ਨਾਲ ਹੀ ਆ।
ਗੱਡੀ ਕਰੋ ਜਾ ਕਿੰਨੀ ਘੈਂਟ ਆ ਕਲੀਅਰ ਆ ਸਾਰੀ।
ਇਹਦੇ ਨਾਲ ਓਦਾਂ ਆਲਣਾ ਇਹਨੂੰ ਬੜਾ ਵਧੀਆ ਖੁੱਲਾ ਡੁੱਲਾ।
ਫਤਿਹ ਲੈ ਪੁੱਤ। ਲੈ ਕਾਕੇ।
ਆਈ ਆਈ
ਖਿਡੌਣੇ ਆਏ ਪਸੰਦ? ਹੈਂ? ਖਿਡੌਣੇ ਆਏ ਪਸੰਦ ਪੁੱਤ ਨੂੰ?
ਦੋ ਕੁ ਮਿੰਟ ਹੀ ਬਸ।
ਹੈਂ?
ਇਹਦੇ ਖਿਡੌਣੇ ਹੁਣ ਬੜੇ ਹੋ ਗਏ।
ਇਹਦੀ ਆਵਾਜ਼ ਨਹੀਂ ਨਾ ਆਉਂਦੀ ਗੱਡੀ ਦੀ ਆਵਾਜ਼ ਆਊਗੀ ਫਿਰ ਵੇਖੂਗਾ।
ਨਹੀਂ ਗੱਡੀ ਦੇ ਬਾਬੂ ਦੇ ਬੜੀ ਸੋਹਣੀ ਆ ਤੇ।
ਆਹੋ ਇੱਥੋਂ ਆਵਾਜ਼ ਆਉਣੀ।
ਗੱਡੀ ਚਲਾ ਲਓ ਤੇ ਆਵਾਜ਼ ਉਹਦੀ ਕਰ ਦੋ ਜਿਹੜਾ ਦੂਜਾ।
ਕੀ ਕਾਹਦੀ ਆਵਾਜ਼ ਕਰਦੀ ਹੈ?
ਉਹ ਜਿਹੜਾ ਇੱਕ ਭਾਲੂ ਜਿਹਾ ਵਾ ਜਿਹੜਾ ਅੱਗੇ ਕਿਹੜਾ ਵਜਾਉਣ ਵਾਲਾ।
ਨਾਲ ਕਿੰਨੀ ਤਕਰੀਨ ਆ ਮੈਨੂੰ ਆਹ ਹੀ ਬੜੀ ਵਧੀਆ ਚੀਜ਼ ਲੱਗੀ ਕਿੱਦਾਂ ਸਾਰੀ ਹੈ ਨਾ ਕਲੀਅਰ ਬਣਾਈ ਹੈ।
ਆ ਜਾਓ। ਇੱਥੇ ਬੈਠ ਇੱਥੇ ਬੈਠ ਇੱਥੇ। ਆ ਵੇ ਜੀ।
ਕੀ ਕਰਦਾ? ਫਤਿਹ ਸਿੰਘ ਕੀ ਕਰਦਾ ਵਾ? ਫਤਿਹ ਇੱਧਰ ਟੀਵੀ ਨਹੀਂ ਵੇਖੀਦਾ ਜ਼ਿਆਦਾ ਨਹੀਂ ਵੇਖਣਾ। ਆਵੇ ਕਿੰਨੇ ਕਿੰਨੇ ਖਿਡੌਣੇ ਲਿਆਈ ਦਾਦੀ ਆਵੇ। ਦਾਦੀ ਕਿੰਨੇ ਖਿਡੌਣੇ ਲਿਆਈ ਆਵੇ Harfateh ਵਾਸਤੇ।
ਥੱਲੇ ਵੇ।
ਫਤਿਹ?
ਫਤਿਹ ਇੱਧਰ ਬਹਿ ਕੇ। ਫਤਿਹ? ਓਏ। ਫਲ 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 ਫਲ। ਫਲ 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 ਫਲ।
ਉਹ ਮਸਤ ਵਾ ਉੱਧਰ ਆਪਣੇ ਚੱਕਰਾਂ 'ਚ ਹੀ। ਹਾਂ, ਉਹਨੇ ਸੌਣਾ ਇਹਨੇ ਜੋ ਮਰਜ਼ੀ ਕਰੋ। ਬੋਲੋ ਅਭੀ ਰੋਟੀ ਆ ਗਈ ਆਪਣੀ।
ਤੁਸੀਂ ਵੀ ਲੈ ਆਓ।
ਬੜਾ ਬੜਾ ਬਹੁਤ। ਤੂੰ ਵੀ ਲੈ ਕੇ
ਤੁਸੀਂ ਖਾਓ ਨਾ ਮੈਂ ਸਮੋਸੇ ਖਾਦੇ ਅੱਗੇ।
ਲੈ ਲਓ ਖਾ ਲਓ।
ਖਾ ਲਾ ਤੂੰ ਵੀ ਖਾ ਲਾ।
ਫ਼ਰਕ ਪੈਣ ਡਿਆ ਕਿਤੇ ਨਹੀਂ ਵਲੌਗ ਜਿਹਾ ਕਰਨ ਡਿਆ। ਪਤਾ ਵੀ ਰੋਟੀ ਖਾਣ ਡਿਆ ਤੇ ਦੁੱਧ ਪੀਣ ਡਿਆ ਸੱਚ।
ਨੋ ਪੜੋਸ ਨੂੰ ਨਹੀਂ ਆਈ। ਪੋਤਰੇ ਨੂੰ ਪੜੋਸ ਪਹਿਲਾਂ।
ਪੜ ਪੜ ਪਿਆ ਜੇ ਪੜ ਪਿਆ ਜੇ।
ਪੜੋਸ ਨੂੰ ਪੜੋਸ ਨੂੰ ਤੇ ਮੰਮੀ ਦੀ ਵੀ ਬੜੀ।
ਪੜੋਤ ਨਾਲ ਜਿਹੜੀ ਉਹ ਤੇ ਬਹੁਤ ਗਾਂਹ ਜਾ ਕੇ ਬਣਦੀ ਹੈ ਹਨਾ ਮੰਮੀ?
ਹੋਰ।
ਪੜੋਤ ਨਾ ਹੁੰਦੇ ਜਿਵੇਂ ਅਹ,
ਜਿਸ ਤਰ੍ਹਾਂ ਹੁਣ ਫਤਿਹ ਦਾ ਵਿਆਹ ਕਰੇਂਗੀ ਤੂੰ ਇਹਦੀ ਗਾਲੀ ਵਹੁਟੀ ਹੋਵੇ।
ਨਹੀਂ।
ਓਏ।
ਕੀ ਕਹਿਣਗੇ ਤੁਸੀਂ ਡੇ ਜਿੱਥੇ।